ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਜਾਣੇ ਚੜ੍ਹਦੀ ਕਲਾ ਚ ਆ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵੀ ਠੀਕ ਠਾਕ ਹੋਵੋਗੇ। ਆਪਾਂ 2 ਦਿਨ ਵਲੌਗ ਨਹੀਂ ਪਾ ਸਕੇ ਕਿਉਂਕਿ ਆਪਣੇ ਕੋਲੋਂ ਬਣਾ ਹੀ ਨਹੀਂ ਹੋਇਆ ਤੇ ਥੋੜ੍ਹਾ ਜਿਹਾ ਢਿੱਲਾ ਕੰਮ ਫੇਰ ਪਾ ਲਿਆ ਆਪਾਂ, ਮਾਫੀ ਚਾਹੁੰਦੇ ਹਾਂ ਉਹਦੇ ਵਾਸਤੇ। ਬਿਜ਼ੀ ਸੀ ਇਦਾਂ ਹੀ। ਤੇ ਹੁਣ ਆਪਾਂ ਜਾ ਰਹੇ ਹਾਂ ਅੱਜ ਅਜਨਾਲੇ ਦੇ ਲਾਗੇ ਆ ਪਿੰਡ, ਉੱਥੇ ਆਪਣਾ ਸਮਾਗਮ ਆ। ਤੇ ਚਲੋ ਤੁਸੀਂ ਵੀ ਨਾਲ ਨਾਲ ਜੁੜੇ ਰਹੋ। ਮੌਸਮ ਅੱਜ ਵਧੀਆ ਵਾ, ਇੱਧਰ ਤੇ ਮੀਂਹ ਨਹੀਂ ਪਿਆ, ਪਰ ਸਾਡੇ ਉੱਧਰ ਪਹਿਲਾਂ ਇੱਧਰ ਬਹੁਤ ਪੈਂਦਾ ਰਿਹਾ, ਉੱਥੇ ਨਕੋਦਰ ਆਂਦੇ ਵੀ ਪੈ ਗਿਆ ਆਪਣੇ ਬਾਬਾ ਸ਼ਰਾਟਾ ਜਿਹਾ। ਚਲੋ ਜੁੜੇ ਰਹੋ ਵਲੌਗ ਦੇ ਨਾਲ ਤੇ ਜਲਦੀ ਆਪਾਂ ਤੁਹਾਨੂੰ ਸਾਰਿਆਂ ਨੂੰ ਦੱਸਾਂਗੇ ਵੀ ਆਪਾਂ ਸਾਰਾ ਜਥਾ ਜਾ ਰਹੇ ਹਾਂ ਕਿਤੇ।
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 ਪ੍ਰੋਗਰਾਮ ਤੇ ਤਾਂ ਰੋਜ਼ ਜਾਈਦਾ, ਪਰ ਕਿਤੇ ਕਿਤੇ ਚੱਲੇ ਆ।
ਕਿਤੇ ਚੱਲੇ ਆ। ਕਿਤੇ ਵੀ ਪ੍ਰੋਗਰਾਮ ਨੂੰ ਸਸਪੈਂਸ ਬਣਾ ਦਿੰਨੇ ਆ।
ਵੇਰਕਾ ਪਸ਼ੂ ਖੁਰਾਕ।
ਕਰ ਲਓ 2 ਹਫ਼ਤੇ ਵੇਟ ਸੰਗਤ ਜੀ।
2-3 ਹਫ਼ਤੇ ਵੇਟ ਕਰ।
ਹੈ ਜਿੱਥੇ ਅਸੀਂ ਜਾਵਾਂਗੇ ਤੁਸੀਂ ਵੀ ਤੇ ਸਾਡੇ ਨਾਲ ਹੀ ਜਾਣਾ, ਅਸੀਂ ਸਾਰਿਆਂ ਨੂੰ ਤੁਹਾਨੂੰ ਲੈ ਕੇ ਜਾਵਾਂਗੇ। ਹੁਣ ਕਈ ਇੱਥੇ ਮੇਰੇ ਬਜ਼ੁਰਗ ਬਾਪੂ ਵਹਿੰਦੇ ਆ ਨਾ, ਤੇ ਤੁਸੀਂ ਜਿਹੜੇ ਨਹੀਂ ਕਦੇ, ਆਪਾਂ ਇਹਨਾਂ ਦੱਸ ਦਿੰਦੇ ਵੀ ਆਪਾਂ ਜਹਾਜ਼ ਤੇ ਜਾਣਾ, ਇੱਥੇ ਨਹੀਂ, ਆਪਾਂ ਆਪਣੇ ਪੰਜਾਬ 'ਚ ਨਹੀਂ ਜਾਂ ਇੰਡੀਆ 'ਚ ਨਹੀਂ, ਆਪਾਂ ਇੱਥੋਂ ਬਾਹਰ ਚੱਲੇ ਆ। ਹੁਣ ਤੁਸੀਂ ਕਹੋਗੇ ਵੀ ਰਹਿ ਕੀ ਗਿਆ ਮਗਰ, ਉਹ ਵੀ ਰਹਿ ਗਿਆ, ਉਹ ਵੀ ਤੁਹਾਨੂੰ ਦੱਸਾਂਗੇ, ਠੀਕ ਹੈ? ਥੰਬਨੇਲ ਬਣਾਵਾਂਗੇ।
ਜਿੱਦਣ ਜਾਣਾ ਉਦੋਂ ਦੱਸਾਂਗੇ।
ਹਾਂ, ਉਦੋਂ ਦੱਸਾਂਗੇ। ਫੇਰ ਇੱਕ ਵਲੌਗ ਆਊਗਾ ਜਾਂਦਿਆਂ ਦਾ, ਫਿਰ ਪਹੁੰਚਦਿਆਂ ਦਾ, ਫਿਰ 1 2 3 4 5 6 7 8 9।
ਉਦੋਂ ਬਾਅਦ ਫਿਰ ਸਾਨੂੰ ਸੌਖਾ ਜਾਣਾ ਵਲੌਗ ਬਣਾਉਣਾ।
ਹਾਂਜੀ, ਫਿਰ 8-9 ਵਲੌਗ ਉੱਥੇ ਆਉਣਗੇ। ਆਪਾਂ ਵਿਦੇਸ਼ ਜਾਵਾਂਗੇ। ਬਾਕੀ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ, ਆਪਾਂ ਇੰਗਲੈਂਡ ਵੀ ਜਾਣਾ। ਉਹ ਹੱਲੇ ਨਹੀਂ ਜਾਣਾ, ਉਹ ਜਦੋਂ ਜਾਵਾਂਗੇ ਤੁਹਾਨੂੰ ਉਦੋਂ ਦੱਸਦੇ ਹਾਂ ਤੇ ਜ਼ਰੂਰ ਤੁਹਾਡੇ ਨਾਲ ਸਾਰਿਆਂ ਨਾਲ ਸਾਂਝਾ ਕਰਾਂਗੇ।
ਅੱਜ ਫਰੰਟ ਕੈਮਰੇ ਤਾਂ ਬੰਦ ਆ, ਉਹ ਫਰੰਟ ਕੈਮਰਾ ਚੱਲਣ ਡਿਆ।
ਮੇਰੀ ਬਾਂਹ ਬੜੀ ਪੀੜ ਹੁੰਦੀ, ਫਿਰ ਐਦਾਂ ਕਰਕੇ ਪਤਾ ਨਹੀਂ ਲੱਗਦਾ।
ਚਲੋ ਕੋਈ
ਚਲੋ ਹੁਣ ਫਰੰਟ ਕੈਮਰੇ 'ਚ ਵੀ ਠੀਕ ਹੀ ਬਣ ਗਿਆ।
ਵਧੀਆ ਆਉਂਦਾ ਵਾ।
ਹਾਂਜੀ, ਆਹ ਸੱਚ ਤੁਹਾਡਾ ਉਹ ਗਾਰਡ ਲੱਥ ਗਿਆ ਨਾ, ਹੁਣ ਠੀਕ ਬਣ ਜਾਣੀ ਵੀਡੀਓ ਫਰੰਟ ਕੈਮਰੇ ਤੋਂ। ਤੇ ਆਪਾਂ ਅੰਮ੍ਰਿਤਸਰ ਸਾਹਿਬ ਪਹੁੰਚ ਚੱਲੇ ਆ। ਸੀ ਤੇ ਥੋੜਾ ਜਿਹਾ ਢਿੱਲਾ ਕੰਮ ਪੈ ਗਿਆ ਕਿਉਂਕਿ ਸਾਡੇ ਨਾਲ ਆਇਆ ਵਾ ਵੀਰ, ਰਿਕਾਰਡਿੰਗ ਵਗੈਰਾ ਕਰਦਾ, ਸੋਸ਼ਲ ਮੀਡੀਆ ਹੈਂਡਲ ਤੇ ਜਿਹੜਾ ਸਾਰਾ ਕੁਝ ਵਧੀਆ ਮੁੰਡਾ, ਹੌਲਾ ਜਿਹਾ ਆ ਵੀਰ ਆਪਣਾ, ਪਰ ਗੁਣ ਬੜਾ ਦਿੱਤਾ ਮਹਾਰਾਜ ਨੇ।
ਐਡੀਟਰ ਸਾਹਿਬ ਆਏ ਆ।
ਐਡੀਟਿੰਗ ਵਗੈਰਾ, ਵੀਡੀਓ ਦੀ ਕੁਆਲਿਟੀ ਮੈਂ ਕਹਿੰਦੀ ਹਾਂ ਕਮਾਲ ਹੀ ਹੋ ਗਈ। ਤੇ ਜਿੱਦਾਂ ਜਿੱਦਾਂ ਵੀ ਨਵੇਂ ਨਵੇਂ ਗਾਂਹ ਆਪਾਂ ਪ੍ਰੋਜੈਕਟ ਲੈ ਕੇ ਆਉਂਦੇ ਆ ਜਾਂ ਕੋਈ ਆਪਣਾ ਸੰਗਤ ਲਈ ਕੋਈ ਨਵਾਂ ਸੁਨੇਹਾ ਵਾ ਜਾਂ ਕਿਵੇਂ ਵੀ, ਉਹ ਸਾਰਾ ਕੁਝ ਤੁਹਾਨੂੰ ਦਿਖਾਉਂਦੇ ਰਵਾਂਗੇ, ਕਿੱਥੇ ਜਾਵਾਂਗੇ ਉਹ ਸਾਰਾ ਕੁਝ। ਜੁੜੇ ਰਹੋ ਸਾਡੇ ਸਾਰਿਆਂ ਦੇ ਨਾਲ। ਚਲੋ ਜੀ, ਸੱਚ ਮੈਨੂੰ ਇੱਕ ਹੋਰ ਚੀਜ਼ ਦੀ ਬੜੀ ਖੁਸ਼ੀ ਹੋਈ ਸੀ ਵੀ ਜਿੱਦਾਂ ਹੇਮਕੁੰਟ ਸਾਹਿਬ ਦੇ ਵਲੌਗ ਆਪਾਂ ਤੁਹਾਡੇ ਸਾਰਿਆਂ ਨਾਲ ਸਾਂਝੇ ਕੀਤੇ ਆ ਨਾ, ਤੇ ਮੈਨੂੰ ਵੀਰ ਦਾ ਇੱਕ ਦਾ ਇੰਸਟਾਗ੍ਰਾਮ ਤੇ ਮੈਂ ਉਹ ਵੀਰ ਮੇਰੇ ਆ ਕੀ ਕਰਨ ਡਿਆ ਵਾ? ਇੰਡੀਕੇਟਰ ਲਾ ਲਾ।
ਤੇ ਕਿੱਥੋਂ ਕੱਢਾਂ?
ਮਿਲਿਆ ਨਹੀਂ ਆ?
ਕੱਢਾਂ ਕਿੱਥੋਂ ਮੈਂ?
ਉਹੀ ਹਿੱਲਿਆ ਵਾ। ਤੇ ਹਾਂਜੀ, ਤੇ ਉਹਨਾਂ ਨੇ ਉੱਥੋਂ ਜਾਣਕਾਰੀ ਲਈ। ਮੈਂ ਉਹਨਾਂ ਨੂੰ ਆਖਿਆ ਸੀ ਵੀ ਆਪਣੇ ਵਲੌਗ ਵੇਖ ਲਓ, ਕੀ ਸਿਸਟਮ ਆ ਜਾਂ ਕਿੱਦਾਂ ਨਹੀਂ, ਹਨਾ। ਹੁਣ ਕਿਸੇ ਨੇ ਲਿਖਿਆ ਸੀ ਵੀ ਹੇਮਕੁੰਟ ਸਾਹਿਬ ਜਾਣ ਨੂੰ ਮਾਇਆ ਚਾਹੀਦੀ ਆ ਜਾਂ ਕਿੱਦਾਂ। ਵੇਖੋ, ਮੇਰੀ ਗੱਲ ਸੁਣੋ, ਵੀ ਕਹਿੰਦੇ ਵੀ ਉੱਥੇ ਆਮ ਬੰਦਾ ਤੇ ਜਾ ਨਹੀਂ ਸਕਦਾ।
ਆਹੋ, ਕਿ ਜੇ ਤੋਂ 15 20 ਨਹੀਂ ਨਹੀਂ, ਉਹ ਗੱਲ ਕਰਦੇ ਸੀ ਪੈਸਿਆਂ ਕਰੋਂ ਕਿ ਜੇ ਤੋਂ ਇੰਨੇ ਪੈਸੇ ਹੁਣ ਭਰਾ ਨਹੀਂ, ਜੇ ਜਾਣਾ ਹੋਵੇ ਨਾ, ਜ਼ਰੂਰ ਨਹੀਂ ਕਿ ਇੱਥੋਂ ਗੱਡੀਆਂ ਤੇ ਮੋਟਰਸਾਈਕਲਾਂ ਤੇ ਜਾਇਆ ਜਾਂਦਾ।
ਸਾਰੇ ਆਪਾਂ ਆਮ ਹੀ ਆ, 15-20 ਹਜ਼ਾਰ ਜੇ। ਹਾਂ ਹਾਂ, ਸਭ ਕੁਛ ਹੋ ਜਾਂਦਾ। ਹਾਂਜੀ
ਇੱਥੋਂ ਰੇਲ ਜਾਂਦੀ ਆ, ਇੱਥੋਂ ਜਾਈਦਾ ਹਰਿਦੁਆਰ, ਹਰਿਦੁਆਰ ਤੋਂ ਗੱਡੀਆਂ ਲੋਕਲ ਟ੍ਰੇਨ ਜਾਂਦੀ, ਉੱਥੇ ਜਾਈਦਾ ਰਿਸ਼ੀਕੇਸ਼।
ਹਾਂਜੀ ਹਾਂਜੀ
ਰਿਸ਼ੀਕੇਸ਼ ਤੋਂ ਗਾਂਹ ਜਿਹੜੀਆਂ ਟਰਸਟ ਦੀਆਂ ਗੱਡੀਆਂ ਲੱਗੀਆਂ, ਜਿਹੜੀਆਂ ਗੋਬਿੰਦ ਘਾਟ ਤੱਕ ਖੜਦੀਆਂ ਵਾ, ਸਾਰਾ ਉਹਨਾਂ ਦਾ ਕਿਰਾਇਆ 500, 650, 700 ਰੁਪਏ ਇੰਨਾ ਕਿਰਾਇਆ ਵਾ ਕਿ ਸਭ ਕੁਝ ਜੇ ਜਾਣਾ ਅਗਲੇ ਬੰਨੇ ਦਾ ਤੁਰ ਕੇ ਜਾਣਾ, ਪਾਣੀ ਮਿਲਦਾ ਉੱਥੇ।
ਹਾਂਜੀ ਹਾਂਜੀ, ਸਭ ਕੁਝ ਹੁੰਦਾ। ਜੇ ਤੁਸੀਂ ਕਹੋ ਵੀ ਹਾਂ ਵੀ ਗਾਂਹ ਜਾ ਕੇ ਉੱਥੇ ਪਾਣੀ ਦੀਆਂ ਬੋਤਲਾਂ ਦੇ ਰੇਟ ਖਤਮ ਵੱਧ ਜਾਂਦੇ ਆ, ਉਹਦੇ ਵਿੱਚ ਗੁਰਦੁਆਰੇ ਵਾਲਿਆਂ ਦਾ ਕੀ ਕਸੂਰ ਆ? ਤੇ ਜਾਂ ਫਿਰ ਉੱਦਾਂ ਵੀ ਕੀ ਉੱਥੇ ਗਾਂਹ ਉਹਨਾਂ ਦੇ ਹਾਲ ਵੇਖੋ ਵੀ ਉਹਨਾਂ ਨੇ ਇਹਨਾਂ ਦਿਨਾਂ 'ਚ ਸੰਗਤ ਜਦੋਂ ਆਉਂਦੀ ਹੈ ਤੇ ਉਦੋਂ ਕਮਾਈ ਕਰਨੀ ਹੁੰਦੀ ਆ। ਜਾਇਜ਼ ਆ ਵੀ ਜਿੰਨੀ ਮਿਹਨਤ ਨਾਲ ਉਹ ਖੱਚਰਾਂ ਦੇ ਉੱਪਰ ਸਮਾਨ ਤਾਂ ਲੈ ਕੇ ਜਾਂਦੇ ਆ, ਉੱਥੇ ਜਾਣ ਨੂੰ ਕਿਹੜਾ ਵੀ ਉੱਥੇ ਗੱਡੀਆਂ ਨੇ ਵੀ ਜਾਂ ਫਿਰ ਸਿੱਧੇ ਉੱਥੇ ਜਹਾਜ਼ ਹੀ ਲੈਂਡ ਹੁੰਦੇ ਵੀ ਉੱਥੋਂ ਸਮਾਨ ਆ ਜਾਂਦਾ।
ਜੇ ਤੁਸੀਂ ਨਹੀਂ ਲੈਣਾ, 2 ਲੀਟਰ ਦੀ ਬੋਤਲ ਗੁਰਦੁਆਰੇ ਪਾਣੀ ਭਰ ਕੇ ਤੁਰੋ।
ਗੁਰਦੁਆਰਿਓਂ ਪਾਣੀ ਦੀ ਭਰ ਲਓ ਤੁਸੀਂ, ਉੱਥੋਂ ਰਸਤੇ 'ਚੋਂ ਨਹੀਂ ਕਿਤੇ ਛਕਣ ਵਾਸਤੇ ਲੈਣਾ। ਹੁਣ ਕਈ ਕਹਿਣਗੇ ਵੀ ਤੁਹਾਡੇ ਕੋਲ ਜੇ ਹੋਣੇ ਆ ਤੇ ਤੁਸੀਂ ਤੁਹਾਨੂੰ ਤਾਂ ਗੱਲਾਂ ਆਉਂਦੀਆਂ। ਐਡੀ ਵੀ ਗੱਲ ਨਹੀਂ ਹੈਗੀ, ਮੈਂ ਤੁਹਾਨੂੰ ਦੱਸਦੀ ਆ।
ਉਹ ਨਹੀਂ ਨਹੀਂ,
ਇੱਕ ਨਾ ਬੀਬੀ ਮੱਕੇ ਗਈ ਜੀ ਹੱਜ ਕਰਨ ਵਾਸਤੇ। ਕਰਦੀ ਪਤਾ ਕੀ ਸੀ ਉਹ? ਦਿਹਾੜੀਆਂ ਦਿਹਾੜੀ ਦੱਪਾ ਕਰਕੇ ਉਹਨੇ ਜਿੰਨੀ ਜਿੰਨੀ ਪੂੰਜੀ ਜੋੜੀ ਆ ਨਾ, ਉਹਨੂੰ ਚਾਅ ਹੀ ਉਹਦੇ ਮਨ ਦੇ ਅੰਦਰ ਸੀਗਾ ਵੀ ਮੈਂ ਆਪਣੇ ਮਹਿਬੂਬ ਨੂੰ ਮਿਲਣਾ ਵਾਂ, ਵੀ ਉੱਥੇ ਜਾ ਕੇ ਹੱਜ ਕਰਕੇ ਆਉਣਾ।
ਦਿਹਾੜੀਆਂ
ਉਹ ਗਈ ਆ। ਐਡੀ ਵੀ ਗੱਲ ਨਹੀਂ ਹੁੰਦੀ ਵੀ ਮਹਾਰਾਜ ਲੈ ਕੇ ਜਾਣ ਨੂੰ ਮਹਾਰਾਜ ਲੈ ਜਾਂਦੇ ਆ। ਅਸੀਂ ਇੱਥੇ ਬੈਠੇ ਗੱਲਾਂ, ਹੁਣ ਕਈ ਉੱਥੇ ਕਹਿਣਗੇ ਬੜਾ ਔਖਾ ਕੰਮ ਆ ਜੀ,
ਤੇ ਆਹ ਹੇਮਕੁੰਟ ਸਾਹਿਬ ਤੁਰ ਕੇ ਵੀ ਜਾਂਦੇ ਹੀ ਆ, ਨਾਲੇ ਲਾਗੋਂ ਜਿਹੜਾ ਹਰ ਸਾਲ ਸੰਗਤ ਜਾਂਦੀ ਤੁਰ ਕੇ, ਸੇਖਵਾਂ ਪਿੰਡ ਲਾਗੋਂ ਜਾਂਦੀ ਸੰਗਤ।
ਸੰਗਤ ਤੁਰ ਕੇ ਜਾਂਦੀ ਹੈ। ਹਾਂਜੀ, ਤੇ ਉੱਥੇ ਬਜ਼ੁਰਗ ਤੁਰ ਕੇ ਜਾਂਦੇ, ਸਾਰਾ ਕੁਝ ਹੀ ਆ। ਕਈ ਮੈਨੂੰ ਸ਼ਰਮ ਆਉਂਦੀ ਹੁੰਦੀ ਬੋਲਦੇ ਆ ਵੀ ਚੰਗੇ ਭਲੇ ਤੁਸੀਂ ਪੱਗਾਂ ਵਾਲੇ ਹੈਗੇ, ਹੱਥ 'ਚ ਤੁਹਾਡੇ ਕੈਮਰੇ ਆ ਤੇ ਤੁਸੀਂ ਜਿਹਦੇ ਮਰਜ਼ੀ ਆ ਕੇ ਮੂੰਹ ਮੂਹਰੇ ਕੈਮਰਾ ਕਰ ਦਿੰਦੇ। ਤੁਰਿਆ ਤੁਹਾਡੇ ਕੋਲ ਉੱਥੇ ਜਾ ਕੇ ਆਪ ਨਹੀਂ ਜਾਂਦਾ, ਸਾਹ ਚੜ੍ਹ ਜਾਂਦਾ, ਅੱਕੇ ਤੁਸੀਂ ਪਏ ਹੁੰਦੇ ਆ ਤੇ ਗੱਲਾਂ ਕਰਨ ਲੱਗ ਜਾਂਦੇ ਵੀ ਇੱਥੇ ਜਾਂ ਉਹਨਾਂ ਦਾ ਪ੍ਰਬੰਧ ਇੱਦਾਂ ਜਾਂ ਇੱਦਾਂ ਜਾਂ ਉੱਦਾਂ। ਕੁਛ ਨਹੀਂ, ਸੰਗਤ ਉੱਥੇ ਵੇਖੋ ਕਿੰਨੀ ਜਾਂਦੀ ਹੈ ਦਰਸ਼ਨ ਕਰਨ ਜਾਣਾ, ਹਨਾ ਵੀ।
ਉੱਥੇ ਅਸੀਂ ਪ੍ਰਬੰਧ ਵੇਖਣ ਜਾਣਾ, ਮਹਾਰਾਜ ਦੇ ਦਰਸ਼ਨ ਕਰਨ ਜਾਂਦੇ ਆ। ਹੂੰ
ਹੁਣ ਅਸੀਂ ਤੇ ਸਾਰਾ ਕੁਝ ਭਾਲਦੇ ਵੀ ਫ੍ਰੀ 'ਚ ਹੀ ਸਾਨੂੰ ਸਾਰਾ ਕੁਝ ਮਿਲ ਜਵੇ। ਉਹ ਵੀ ਤੁਹਾਡਾ ਕੰਮ ਆ ਵੀ ਸਿਰਫ ਪਿਕਨਿਕ ਦੇ ਤੌਰ ਤੇ ਹੀ ਰਹਿ ਗਿਆ, ਹਨਾ।
ਹੂੰ ਪਿਕਨਿਕ ਸਪੋਟ ਬਣਾ ਕੇ ਰੱਖਣਾ ਇਹਨਾਂ ਨੇ।
ਇਹੋ ਹੀ ਗੱਲ ਹੋ ਗਈ ਵੀ ਪਿਕਨਿਕ, ਹਾਂ, ਕਿ ਜਾ ਕੇ ਨਾਲੇ ਸਾਰਾ ਕੁਝ ਵੇਖਣਾ ਵੀ ਆ। ਤੁਰਨਾ ਮੁਸ਼ਕਲ ਆ। ਮੇਨ ਗੱਲ ਇਹ ਆ ਵੀ ਜਦੋਂ ਅੱਕ ਜਾਂਦੇ ਫਿਰ ਕਸੂਰ ਕੱਢਣ ਲੱਗ ਜਾਂਦੇ ਗੁਰਦੁਆਰੇ ਵਾਲਿਆਂ ਤੇ, ਜਾਂ ਫਿਰ ਇੱਥੇ ਉਹ ਆ ਸਕਦਾ, ਇੱਥੇ ਆਹ ਆ ਸਕਦਾ। ਹੁਣ ਕਈ ਖੱਚਰਾਂ ਤੇ ਘੋੜਿਆਂ ਦਾ ਹੀ ਵਿਚਾਰਿਆਂ ਦਾ ਹੀ ਜਲੂਸ ਕੱਢੀ ਜਾਂਦੇ ਆ। ਚਾਹੇ ਉਹ ਖੱਚਰ ਆ ਚਾਹੇ ਉਹ ਘੋੜਾ ਹੈ, ਤੇ ਆਪਣੀ ਸਹੂਲਤ ਵਾਸਤੇ ਦਿੱਤਾ ਵੀ ਜੇ ਤੋਂ ਨਹੀਂ ਜਾਂਦਾ ਚੱਲ ਜਾਓ, ਤੁਸੀਂ ਨਹੀਂ ਹੈਗੇ ਨਾ ਚੜੋ, ਜਿਹੜਾ ਜਾਂਦਾ ਉਹਨੂੰ ਜਾਣ ਦਿਓ ਵੀ ਭਾਈ, ਹਨਾ।
ਜੇ ਤੁਹਾਨੂੰ ਨਹੀਂ ਪਿਆ ਤੇ ਨਾ ਚੜੋ, ਤੁਰ ਕੇ ਚੱਲ ਜਾਓ, ਤੁਰ ਕੇ ਚੱਲ ਜਾਓ।
ਚੜ੍ਹਦੀ
ਹੱਦ ਹੀ ਹੋ ਗਈ ਆ। ਹਰੇਕ ਗੱਲ ਤੇ ਅਸੀਂ ਤੋੜ ਮਰੋੜ, ਕਦੇ ਪਿਆਰ ਵਾਲੀ ਗੱਲ ਵੀ ਦੱਸੋ।
ਕਿੰਤੂ ਪਰੰਤੂ।
ਮੇਰਾ ਮੇਨ ਮੋਟਿਵ ਤੁਹਾਨੂੰ ਦੱਸਣ ਦਾ ਇਹ ਸੀਗਾ ਵੀ ਆਪਣੇ ਵਲੌਗ ਵੇਖ ਕੇ ਵੀਰ ਨੇ ਉਦਾਂ ਵੀ ਮੇਰੇ ਤੋਂ ਪਰਸਨਲ ਮੈਸੇਜ ਕਰਕੇ ਪੁੱਛਿਆ ਵੀ ਭੈਣ ਜੀ ਕਿੱਦਾਂ ਮੌਸਮ ਠੀਕ ਆ, ਕਿਉਂਕਿ ਆਪਣੇ ਵਰਗੇ ਲੋਕ ਬੜੇ ਅਫਵਾਹਾਂ ਫੈਲਾ ਦਿੰਦੇ ਵੀ ਇੱਦਾਂ ਨਹੀਂ, ਉੱਥੇ ਤਾਂ ਖੱਡਾਂ ਹੀ ਖੱਡਾਂ, ਉੱਥੇ ਤੇ ਰਸਤਾ ਇੰਨੇ ਚੌੜੇ ਚੌੜੇ ਉੱਥੇ ਰਾਹ ਬਣੇ ਨੇ, ਸਭ ਕੁਛ ਆ। ਹਾਂ, ਮੌਸਮ ਖਰਾਬ ਹੋਈ ਤੇ ਉੱਥੇ ਹੇਮਕੁੰਟ ਸਾਹਿਬ ਵਾਲਿਆਂ ਦਾ ਕਸੂਰ ਜਾਂ ਸੰਗਤ ਦਾ ਕਸੂਰ ਥੋੜੇ ਨਾ, ਹੁਣ ਇਹ ਤੇ ਕੁਦਰਤ ਆ।
ਨਾਲੇ ਮੀਂਹ ਤਾਂ ਉੱਥੇ ਪੈਂਦੇ ਰਹਿੰਦੇ, ਮੀਂਹ ਨੂੰ ਕੀ ਆ,
ਮੀਂਹ ਤਾਂ ਪੈਂਦੇ ਹੀ ਰਹਿੰਦੇ ਨੇ, ਪਹਾੜੀ ਇਲਾਕੇ ਉੱਥੇ ਤਾਂ ਕਿਸੇ ਵੇਲੇ ਵੀ ਮੀਂਹ ਪੈ ਸਕਦੇ, ਕਦੋਂ ਪੈ ਜਾਵੇ ਆਪਾਂ ਨੂੰ ਕੀ ਪਤਾ ਵਾ। ਉਹ ਜਾ ਕੇ ਆ ਜਾਂਦੇ ਵੀ ਬੜਾ ਆਨੰਦ ਰਿਹਾ, ਵੀ ਮਹਾਰਾਜ ਦੀ ਬੜੀ ਕਿਰਪਾ ਰਹੀ ਆ। ਤੇ ਆਪਣੇ ਪਿਆਰ ਨਾਲ ਭਾਵਨਾ ਨਾਲ ਜਾਓ, ਬਾਕੀ ਜੋ ਪਰਮੇਸ਼ਰ।
ਫੇਰ ਕੁਛ ਨਹੀਂ ਹੁੰਦਾ।
ਹਾਂ ਬਿਲਕੁਲ, ਅਸੀਂ ਤੇ ਨਹੀਂ ਸੋਚਿਆ, ਅਸੀਂ ਤੇ ਆਪਣੀ ਛੋਟੀ ਜਿਹੀ ਬੱਚੀ ਨੂੰ ਵੀ ਨਾਲ ਲੈ ਕੇ ਗਏ ਆ।
ਮਹਾਰਾਜ ਤੇ ਸ਼ਰਧਾ ਰੱਖ ਕੇ ਜਾਓ, ਪ੍ਰੇਮ ਭਾਵਨਾ ਨਾਲ ਜਾਓ, ਕੁਛ ਨਹੀਂ ਹੁੰਦਾ। ਜੇ ਪਿਕਨਿਕ ਸਪੋਟ ਸਮਝ ਕੇ ਜਾਓਗੇ ਫੇਰ ਤਾਂ ਫਿਰ ਗੱਡੀਆਂ ਰੁੜਦੀਆਂ ਵੇਖਿਆ ਨਾ ਤਾਂ
ਹਾਂਜੀ, ਜਾਓ, ਮੈਂ ਉਦੋਂ ਵੀ ਵਲੌਗ 'ਚ ਦੇਖਿਆ ਸੀ, ਜਾਓ ਵੇਖੋ ਕੁਦਰਤ ਬੜੀ ਸੋਹਣੀ ਆ, ਉਹਦਾ ਆਨੰਦ ਲਓ। ਮੈਂ ਤਾਂ ਕਹਿੰਦੀ ਵੀ ਸਵਰਗ ਆ ਤੇ ਉਹ ਸਾਰਾ ਕੁਛ ਹੀ ਆ ਨਾ ਉੱਥੇ ਮਹਾਰਾਜ ਦੀ ਕਿਰਪਾ ਨਾਲ। ਚਲੋ ਚੰਗਾ ਲੱਗਾ ਹੋਊਗਾ ਮੈਨੂੰ ਲੱਗਦਾ ਤੁਹਾਨੂੰ ਇਹ ਜਾਣਕਾਰੀ ਲੈ ਕੇ। ਲਓ ਜੀ, ਆਪਾਂ ਹਲੇ ਪਹੁੰਚੇ ਹੀ ਆ, ਠੰਡੇ ਠੰਡੇ ਬੰਦੇ, ਤੇ ਠੰਡ ਹੋ ਗਈ ਨਾ।
ਮੀਂਹ ਆ ਗਿਆ ਮੈਨੂੰ ਲੱਗਦਾ।
ਸਾਡੇ ਜਿੰਨਾ ਠੰਡਾ ਕੋਈ ਨਹੀਂ ਹੈਗਾ। ਕਿਆ ਸਿੰਘ ਸਾਹਿਬ?
ਬਹੁਤ ਜ਼ਿਆਦਾ ਠੰਡੇ ਕੋ ਹੋਏ ਆਹਾ।
ਨਹੀਂ, ਇਹ ਤਾਂ ਤੁਸੀਂ ਇਹਦਾ ਉਲਟਾ ਸਮਝ ਲਓ ਵੀ ਇੱਕ ਤਾਂ ਗਰਮੀ, ਉਹ ਤੋਂ ਗਰਮ ਬੰਦੇ, ਤੇ ਮੀਂਹ ਆਂਦਾ ਵੀ ਥੋੜਾ ਜਿਹਾ ਨਾਰਮਲ ਟੈਂਪਰੇਚਰ ਕਰ ਦਿੰਦੇ ਆ।
ਆਪਾਂ ਜਦੋਂ ਆਏ 38 ਟੈਂਪਰੇਚਰ ਸੀ, 34 ਤੇ ਆ ਗਿਆ,
ਹੈਂ
34 ਤੇ ਆ ਗਿਆ ਜਦੋਂ ਆਪਾਂ ਆਏ 38 ਤੇ ਸੀ।
ਮਾਲਪੂੜੇ ਖਾ ਲੋ ਗਰਮ।
ਕੀ ਪਤਾ ਹੋਵੇ ਇੱਥੇ ਮਾਲਪੂੜੇ ਹੋਣ।
ਸੰਗਰਾਂਦ ਟੱਪ ਗਈ।
ਦੇਖੋ ਬਈ, ਮੀਂਹ ਕਾਫੀ ਸ਼ਰਾਟਾ ਡਿੱਗ ਰਿਹਾ ਵਾ।
ਸੰਗਤ ਭਿੱਜੀ ਜਾਂਦੀ ਆ।
ਸੰਗਤ ਜਿਹੜੀ ਤੁਰ ਕੇ ਜਾਣ ਡਈ ਆ ਉਹ ਠੰਡਮ ਠੰਡੀ ਹੋ ਚੁੱਕੀ ਆ ਵੀ ਹੁਣ ਭਿੱਜ ਗਏ ਆ ਸੰਗਤ। ਚਲੋ ਬਈ।
ਜਥਾ ਆ ਚੁੱਕਾ ਸਾਡਾ ਅੱਜ।
ਖਾਸ
ਸੌਰੀ, ਮੈਂ ਦੀਵਾਨ ਦਾ ਕਲਿੱਪ ਨਹੀਂ ਲੈ ਚ ਸਕਿਆ ਔਰ ਮੈਂ ਭੁੱਲਰ ਟੀਵੀ ਵਾਲੇ ਨਾਲ ਬਿਜ਼ੀ ਰਿਹਾ ਗੱਲਾਂ ਬਾਤਾਂ ਮਾਰਨ ਚ, ਭੁੱਲਰ ਟੀਵੀ ਵਾਲਿਆਂ ਨਾਲ ਬਿਜ਼ੀ ਰਹਿ ਗਿਆ ਜਾਂ।
ਹੈ
ਹੋਰ ਕਿੱਦਾਂ ਦਾ ਰਿਹਾ ਪ੍ਰੋਗਰਾਮ? ਕਿਰਪਾ ਰਹੇ ਮਹਾਰਾਜ ਦੀ, ਚੜ੍ਹਦੀ ਕਲਾ, ਜੈ ਜੈਕਾਰਾ।
ਮਹਾਰਾਜ ਦੀ ਬੜੀ ਕਿਰਪਾ।
ਚਲੋ
ਅੱਜ ਇਹ ਖੀਰ ਪੂਰਿਆਂ ਨੂੰ ਤਰਸ ਰਹੇ ਸੀ, ਇਹਨਾਂ ਨੂੰ ਮਿਲ ਗਏ।
ਹਾਂ ਹਾਂ ਹਾਂ, ਉਹ ਤਾਂ ਨੌ ਨਿਹਾਲ ਮਹਾਰਾਜ ਨੇ ਕਰਤਾ। ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਾਂ, ਉਹ ਪਿਛਲੇ ਬੰਨੇ ਨਾ ਸੂਆ ਵਾ, ਉਹ ਤੋਂ ਪਰਾਂ ਪਰਾਂ ਮੀਂਹ ਪੈ ਗਿਆ ਵਾ, ਉਹ ਵਲੌਗ ਬਣਦੇ।
ਆਹ ਕੀ ਕਰਨ ਦੇ ਵਲੌਗ ਬਣਨ ਦੇ।
ਹਾਂ, 4-5 ਦੁਕਾਨਾਂ ਹੋ ਗਈਆਂ, ਘੁੰਮ ਫਿਰ ਕੇ ਐਵੇਂ ਲੈ ਰੁਪਈਏ ਦਾ ਨਹੀਂ ਤੇ ਨਹੀਂ ਨਹੀਂ ਜੇ ਸਮਾਨ ਨਹੀਂ, ਵਾਹਿਗੁਰੂ ਜੀ ਕਾ ਖਾਲਸਾ।
ਲੰਮੇ ਪੈਣ ਨੂੰ।
ਨਹੀਂ ਨਹੀਂ, ਜੇ ਸਮਾਨ ਨਹੀਂ ਕੋਈ ਲੈਣਾ ਹੁੰਦਾ ਤੇ ਦੁਕਾਨਾਂ ਕਾਹਤੋਂ ਵੜਦੀਆਂ ਨਹੀਂ ਜੋ।
ਦੇਖਣਾ, ਜਦੋਂ ਮੈਂ ਕਰੋੜਾਂ ਦੀ ਮਾਲਕਣ ਹੋ ਗਈ, ਮੈਂ ਇੱਥੋਂ ਹੀ ਬੈੱਡ ਲੈ ਕੇ ਜਾਣਾ, ਸੋਫੇ ਲੈ ਕੇ ਜਾਣੇ, ਭਾਂਡੇ।
ਸੁਣੀ ਗੱਲ ਦਲੇਰ ਅਪਰਾਧੀਆਂ ਦੀ?
ਸੁਣ ਲਿਆ, ਮੈਨੂੰ ਮੇਰੇ ਉੱਪਰ ਦੀ ਲੰਘ ਗਏ। ਮੈਂ ਨਹੀਂ।
ਉਧਰ ਹੋ ਕੇ ਹੁਣ ਕਿਧਰ ਕਾਫੀ ਵੱਲ?
ਹਾਂਜੀ, ਕੋਸਟਾ। ਐਕਚੁਅਲੀ ਮੈਂ ਇੰਗਲੈਂਡ ਟਰਾਈ ਕੀਤੀ ਸੀਗੀ, ਮੈਨੂੰ ਬਹੁਤ ਪਸੰਦ ਆਈ ਤੇ ਤਾਂ ਕਰਕੇ ਫਿਰ ਇਹਨਾਂ ਸਾਰਿਆਂ ਨੇ ਛਕ ਲਿਆ ਸੀ ਪ੍ਰਸ਼ਾਦਾ, ਮੇਰਾ ਜੀ ਨਹੀਂ ਕੀਤਾ ਉਦੋਂ। ਹੁਣ ਇੱਥੇ ਏਸੀ ਉਸੀ ਲੱਗਾ ਤੇ ਤਾਂ ਕਰਕੇ ਮੈਂ ਕਿਹਾ ਚਲੋ ਆਪਾਂ ਮੋਕਾ ਪੀ ਲੈਂਦੇ ਹਾਂ।
ਹਾਂ
ਆ ਜਾ ਪੁੱਤ।
ਨਹੀਂ ਜਾਣਾ।
ਲੈ।
ਆ ਮੰਮਾ ਕਹਿੰਦੀ ਆਪਾਂ ਚੱਲਦੇ ਆ। ਵਾਹਿਗੁਰੂ।
ਪੈ ਗਿਆ ਰੌਲਾ।
ਉਦਣ ਵੀ ਬੜਾ ਜੀ ਨੂੰ ਖੁਸ਼ ਹੋਇਆ ਸਾਡੇ ਰਾਹ ਚ ਆਣ ਕੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਚਲ ਚੰਗਾ ਅੰਮੀ,
ਬਾਏ।
ਚੰਗਾ ਪੁੱਤ।
ਬਾਏ।
ਹਾਂਜੀ,
ਜਿੰਦੂ ਕੋ ਪਹੁੰਚ ਗਏ ਸੀ ਅਸੀਂ।
ਜਿੰਦੂ ਮੰਮਾ ਨੂੰ ਪਿਆਰ ਅੱਜ ਕਿੱਦਾਂ ਕਰਦਾ ਸੀ?
ਕਿੱਦਾਂ ਓਏ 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 ਪੁੱਪੋ। ਚੱਲ ਇੱਧਰ ਫਤਿਹ ਤਾਂ ਬੁਲਾ ਦੋ ਇੱਕ ਨਾ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋਨਿਆਲ।
ਨਹੀਂ, ਜਿੰਦ ਕਰੂਗੀ ਬੋਲੇ ਸੋਹਣੇ ਆਪੇ। ਲੈ ਕੁੜੀ ਸੁਣ।
ਜਿੰਦੂ ਨੇ ਹਨਾ ਸਾਡੇ ਨਾਲ ਜਾਣਾ ਵਾ ਕਿਤੇ, ਤੁਹਾਨੂੰ ਦੱਸਿਆ ਸੀ ਨਾ ਅਸੀਂ ਕਿਤੇ ਜਾਣਾ। ਮੈਂ ਆਪਣੇ ਪੁੱਤੂ ਦੇ ਵਾਸਤੇ ਟਿਸ਼ੂ ਵੀ ਲੈ ਕੇ ਆਇਆ, ਸਾਨੂੰ ਪੇਨ ਚ ਲੋੜ ਪੈਣੀ ਆ ਹਨਾ, ਸੁੱਕੇ ਟਿਸ਼ੂਆਂ ਦੀ ਹੈ। ਇੱਕ ਮੰਮਾ ਪਾਊਚ ਲੈ ਕੇ ਆਇਆ ਨਿੱਕਾ ਜਿਹਾ, ਇੱਕ ਮੰਮਾ ਐਨਕਾਂ ਲੈ ਕੇ ਆਈ ਸੀਗੀ ਕਿ ਨਿੱਕਾ ਨਿੱਕਾ ਸਮਾਨ ਇਹਦੇ ਚ ਪੈ ਜਾਂਦਾ ਹਨਾ।
ਆਉਂਦੀ ਨਹੀਂ ਉਦੋਂ।
ਵਾ ਪਹਿਲਾਂ ਦੱਸੋ ਵਾਓ ਆ?
ਆ ਜਾ, ਆ ਜਾ,
ਵਾਓ ਆ। ਹੁਣ ਕਈ ਕਹਿਣਗੇ ਵੀ ਇੰਗਲਿਸ਼ ਨਹੀਂ, ਪੰਜਾਬੀ ਚ ਵੀ ਮੇਰੇ ਪੁੱਤ ਗੱਲਾਂ ਕਰਦਾ। ਮੇਰੀ ਗੱਲ ਸੁਣੋ, ਜਿਹਨੇ ਕਹੀ ਸੱਤ, ਪਹਿਲਾਂ ਕਹੋ ਸੱਤ।
ਲੈ ਲੈ। ਨਹੀਂ, ਵਾਓ।
ਅੱਛਾ ਵਾਓ, ਅੱਛਾ ਆਹ ਦੇਖ ਮਾਛੀ, ਮਾਛੀ ਕਹਿੰਦੀ ਕਾਕਾ ਦਿਖਾਵਾਂ, ਜਾਂ ਜੀਤ ਵੇਖ ਲਾ।
ਆ ਚੱਲੀਏ। ਇਹ ਮੈਂ ਰੱਖ ਲਾਂ।
ਕਿ ਨਾ ਤੂੰ ਕੁੱਟ ਪੈਣੀ ਆ।
4 5 6 7 8 9 10 11 12 13 14। ਓਏ ਕਿੱਥੇ ਆ ਗਿਆ? ਫੜ ਕੇ ਲਿਆ। 14 15 ਆਵੇ 16। ਕਿੰਨੇ ਆ?
ਵਾਓ,
16। ਇਹ ਵੇਖੀ ਵੇਖੀ ਵੇਖੀ, ਛੱਡੀ ਛੱਡੀ ਜਿੰਦੂ ਇਹ।
ਰਹਿਣ ਨਾ ਦਿਓ ਕੋਈ ਚੀਜ਼ ਮੇਰੀ ਹੈ। ਇਹਨੇ ਆਉਂਦੀ ਨੇ ਸਾਰਾ ਖਿਲਾਰਤਾ ਇਹਦੇ ਚੋਂ।
ਆ ਚੱਲ ਫਿਰ ਪਾਈਏ, ਫਿਰ ਪਾਵਾਂ। 1 2 3 3 4 6
ਖੇਡੋ ਖੇਡੋ। 18 ਪੈਕ ਹੈ ਇਹਦੇ ਚ ਜੀ, 16 ਕਿੱਧਰ ਸੀਗੇ?
7 18 19 1 3 10 11 11।
ਲੈ
ਕਿੱਥੇ ਗਏ ਬਾਕੀ? ਕਿੱਥੇ ਗਏ?
ਦੋ ਕਿੱਥੇ ਨੇ?
ਹਾਵੇ ਤੇਰੇ ਕੋਲ ਹੀ ਇੱਕ।
ਨਹੀਂ ਬਾਊ,
ਕਿੱਥੇ ਗਏ? ਕਿੱਥੇ?
ਆ ਉੱਥੇ ਵੇਖੋ,
ਬਾਬਲੋ ਕਿੱਥੇ ਸੁੱਟਤੇ ਜਿੰਦੂ ਨੇ?
ਇੱਥੇ ਮੰਮਲ ਚ। ਜਿੰਦੂ ਕਿੱਥੇ ਆ? ਘੱਗੀ ਚ ਪਾਈ ਫਿਰਦਾ ਸੀ ਤੂੰ, ਸੁਣਿਆ ਜਿਹਾ।
ਗਵਾਚ ਗਏ।
ਮੈਂ ਵੇਨੀ ਆ।
ਵਾਹ ਜਿੰਦੂ ਗਵਾ ਤੇ।
ਆ ਵੇਖੋ, ਹਾਂ ਇੱਕ ਇੱਥੇ ਡਿੱਗ ਗਿਆ ਵਾ।
ਜਿੰਦੂ ਘਰ ਬਣਾਈ ਗਾਂ ਜਿੰਦੂ ਘਰ, ਜਿੰਦੂ ਘਰ ਬਣਾਈ।
ਆਈ ਆ ਲਓ ਪਾਪਾ,
ਚੱਲ ਜਮਾ ਖੁੱਲਿਆ ਖੁੱਲਿਆ ਨਹੀਂ ਘਰ ਬਣਾਈ।
ਇਹਦੇ ਵਿੱਚ ਤਾਂ ਨਹੀਂ ਘੇਰਿਆ।
ਖੁੱਲਿਆ ਜਿੰਦੂ ਪਰਾਂ, ਜਿੰਦੂ ਪਰਾਂ। ਘਰ ਬਣਾਈ ਇੱਧਰ ਘਰ ਬਣਾਈ।
ਬੱਬਲਿਆ ਕਿੱਥੇ ਪੁੱਤਰ? ਸ਼ਾਉ ਇੱਕ ਪੁੱਤੂ ਕਿੱਥੇ ਗਿਆ ਸੀ? ਇੱਕ ਲੱਭਦਾ ਨਹੀਂ ਸੀ ਮੰਮਾ ਦਾ ਟੀਸ਼ੂ। ਇਹ ਮੰਮਾ ਦੇ ਨਾਲ ਤੁਸੀਂ ਜਾਣਾ ਨਾ ਘੁੰਮੀ ਘੁੰਮੀ ਕਰਨ, ਸ਼ੂ ਕਰਕੇ ਪੇਂਚ। ਪਾਪਾ ਗਿਣਿਓ 18 ਵਾ।
ਖਲੋ ਜਾ ਹੁਣ।
ਮੈਂ ਵੀ ਇਹਨਾਂ ਦੇ ਮਗਰੀ ਕਹਿੰਦੀ ਰਹਿੰਦੀ ਆ, ਪਾਪਾ ਜਿੰਦੂ ਦੇ ਪਾਪਾ।
ਖੋਜਾ ਖੋਜਾ ਘਰ ਬਣ ਘਰ ਬਣ।
ਗੰਦੂ ਜਿਹਾ ਪਾਪਾ ਏ ਹੈ। 17 ਕਹਿੰਦੀ ਆ।
ਓਏ ਘਰ ਤੋੜਤਾ। ਖੋਜਾ ਘਰ ਬਣ। ਵੇਖੀ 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 ਜਿੰਦੂ ਵੇਖੀ, ਜਿੰਦੂ ਵੇਖੀ,
ਲਿੱਸੀ ਹੋ ਗਈ ਨਾ ਸਿੰਘ ਸਾਹਿਬ ਜਿੰਦੂ ਆਪਣੀ, ਬੜੀ ਮਾੜੀ ਹੋ ਗਈ ਅੱਗੇ ਨਾਲ।
ਜਿੰਦੂ ਵੇਖੀ,
ਕੱਦੂ ਜਿਹਾ ਸੀ ਅੱਗੇ। ਫੋਨ ਤੇ ਵੱਡੀ ਲੱਗਦੀ ਤਾਂ ਸੁੱਕੀ ਜਿਹੀ ਹੋ ਗਈ ਹੁਣ। ਬੱਬ ਲਿਆ ਕਾ ਬੱਬ ਲਿਆ ਤੁਹਾਨੂੰ ਮੈਂ।
ਜਿੰਦੂ ਇੱਧਰ ਵੇਖੀ। ਖੋਜਾ ਖੋਜਾ। ਉਹ ਖੋਲਾ, ਸੁੱਟ ਦੇਣੇ ਨੂੰ। ਖੋਜਾ। ਓਹੋ ਓਹੋ
ਸਿੰਘ ਸਾਹਿਬ ਕੀ ਹੋਇਆ ਜੇ ਨਹੀਂ ਲੈਣਾ? ਓਏ ਕੀ ਕਰਨ ਦੇ ਜੋ ਦੋਨੇ ਜਾਣੇ? ਸਿੰਘ ਸਾਹਿਬ ਕਿੰਨੀ ਕਿਊਟ ਪੈਕ ਆ, ਪੈਕੇਜਿੰਗ ਹੈ ਇਹਦੀ ਵੀ, ਨਾ ਖਰਾਬ ਕਰੋ ਤਾਂ ਦੋਨੇ ਜਾਣੇ।
ਯਾ ਆ ਤੈਨੂੰ ਮੈਂ ਦੱਸਾਂ ਤੈਨੂੰ। ਖੋਜਾ ਇਹਦੇ ਮੈਂ ਕੁੱਤਾ ਨਹੀਂ ਕੱਢੂ।
ਸਿੰਘ ਸਾਹਿਬ ਇਹਦੇ ਥੱਲਿਓਂ ਕੱਢਿਓ ਪਲੀਜ਼।
ਹਾਂ ਨਹੀਂ
ਕੀ ਕਹਿੰਦੀ ਆ ਭਲਾ? ਕੀ ਆਖਿਆ ਜੀ? ਕੌਣ ਹੈ ਜਿੰਦਕਾ?
ਮੰਮਾ ਪਾਪਾ।
ਨਹੀਂ, ਇੱਕ ਹੋਰ ਚੀਜ਼ ਆ।
ਮੇਰਾ ਨਾਂ ਕੀ ਆ? ਪਹਿਲਾਂ ਦੱਸ ਮੇਰਾ ਨਾਂ ਕੀ ਆ? ਲੈ ਲੈ।
ਜਿੰਦਕਾ
ਚਲੋ ਅੱਜ ਦੇ ਵਲੌਗ ਦੀ ਇੱਥੇ ਸਮਾਪਤੀ ਕਰਦੇ ਆ।
ਕਿਹਦੀ ਕੁੜੀਆਂ? ਨਹੀਂ, ਪਹਿਲਾਂ ਮੈਨੂੰ ਦੱਸ ਕਿਹਦੀ ਕੁੜੀਆਂ?
ਬਾਊ ਕਿਹਦਾ? ਬਾਊ ਕਿਹਦਾ ਤੂੰ? ਕਿਹਦਾ ਬਾਊ ਆ? ਕਾਕਾ ਕਿਹਦਾ ਤੂੰ? ਕਾਕਾ ਕਿਹਦਾ? ਆਪਦਾ ਹੀ ਆ।
ਨਹੀਂ, ਪਾਪਾ ਨੂੰ ਨਾਨੀ ਪਾਪਾ ਨੂੰ ਕੀ ਕਹਿੰਦੀ ਹੁੰਦੀ ਆ?
ਮੇਰਾ ਨਾਂ ਕੀ? ਜਿੰਦੂ। ਜਿੰਦੂ।
ਮਛਰੀ। ਚਲ ਬਾਏ ਕਰ ਦੋ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ।
ਚਲੋ ਠੀਕ ਹੈ, ਇੱਧਰ ਇੱਧਰ ਇੱਧਰ। ਠੀਕ ਹੈ ਜੀ, ਵਲੌਗ ਦੀ ਇੱਥੇ ਸਮਾਪਤੀ ਕਰਦੇ ਹਾਂ। ਆਸ ਕਰਦੇ ਤੁਹਾਨੂੰ ਵਲੌਗ ਵਧੀਆ ਲੱਗੂਗਾ। ਫਤਿਹ ਬੁਲਾਈ। ਚਲੋ ਤੁਹਾਨੂੰ ਵਧੀਆ ਲੱਗੂਗਾ ਵਲੌਗ।
ਪਹਿਲਾਂ ਕਹਿ।
ਚੱਲ ਕੇ ਕਿ ਵਧੀਆ ਲੱਗੂਗਾ ਵਲੌਗ ਹਨਾ, ਆਸ ਕਰਦੇ ਆ। ਓ ਇੱਧਰ ਆ ਜਾ, ਫਤਿਹ ਬੁਲਾਈ ਬਹਿ ਗਏ ਇੱਥੇ ਬਹਿ, ਫਤਿਹ ਬੁਲਾਈ ਪਹਿਲਾਂ। ਚਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਬੋਲੇ ਸੋਨੇ ਹਲਕਾ ਬੋਲ ਸੋ ਨਿਹਾਲ, ਸਤਿ ਸ੍ਰੀ ਅਕਾਲ। ਚਲੋ।